ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਠੀਕ ਠਾਕ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਚੱਲਦੇ ਹਾਂ ਦੁਕਾਨ ਤੇ। ਅੱਜ ਅੱਠ ਤਰੀਕ ਹੈ, ਕੱਲ੍ਹ ਅਸੀਂ ਚੱਲਣਾ ਇੰਡੀਆ। ਸਾਡਾ ਜਾਣ ਨੂੰ ਜੀ ਨਹੀਂ ਕਰਦਾ।
ਅੱਜ ਹੁਣ ਜਾਣ ਨੂੰ ਜੀ ਨਹੀਂ ਕਰਨ ਦਿਆ। ਪਹਿਲਾਂ ਜਦੋਂ ਆਇਆ ਉਦੋਂ ਜੀ ਨਹੀਂ ਲੱਗਦਾ ਸੀ। ਜਿੰਦ ਕੌਰ, ਫਤਿਹ ਬੁਲਾਓ, ਫਤਿਹ ਬੁਲਾਓ। ਜਿੰਦ ਕੌਰ, ਜਿੰਦ ਕੌਰ, ਇੱਧਰ ਫਤਿਹ। ਨਹੀਂ ਬੁਲਾਉਂਦੀ, ਬੜੀ ਢੀਠ ਆ।
ਚੁੰਨੀ ਲੈ ਲਓ ਪੁੱਤ ਜੀ, ਮਿੰਟ ਆ ਪੀਸ਼। ਐਦਾਂ ਮਿੰਨਤਾਂ ਕਰਨੀਆਂ ਪੈਂਦੀਆਂ। ਕਦੇ ਸਾਡੇ ਮਾਪੇ ਸਾਨੂੰ ਕਰਦੇ ਹੁੰਦੇ ਨੇ ਵੀ ਮਨ ਜੋ ਨਹੀਂ ਲੈ ਕੇ ਦੇਣੀ। ਜਿੰਕਾ ਪੀਸ਼ ਆ ਇਦਾਂ ਇਦਾਂ ਮਾਸੀ ਮੰਮਾ ਵਾਹ
ਵਾਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਫਿਰ ਸੋਗਨ ਤੇ ਜਲ
ਜੋਗਨ ਤੇ ਬਹੁ ਭਾਤ ਬਚਾਵੇ, ਸਦਰ ਨੇਕ ਚਲਾਵਤ ਕਾਵਤ ਤੋ ਨੇਕ ਨਾ ਲਾਗਨ ਪਾਵੇ। ਰਾਖਤ ਹੂੰ ਆਪਣੋ ਕਰਦੇ ਕਰ ਪਾਪ ਸਬੂ ਨਾ ਭੇਟਨ
ਪਾਵੇ। ਔਰ ਕੀ ਬਾਤ ਕਹਾ ਕੇ ਤੋ ਸੋ ਸੋ ਪੇਟ ਹੀ ਕੇ ਪਟ ਵਿੱਚ ਬਚਾਵੇ। ਵਸੈ ਮੋਰੋ ਪਰਵਾਰਾ,
ਸੇਵਕ ਸਿੱਖ ਸਭੈ ਕਰਤਾਰਾ।
ਮੋਰ ਸ਼ਾਨ ਵੀ ਕਰਦੇ ਕਰੀਏ,
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ,
ਤੋਰ ਭਜਨ ਕੀ ਰਹੇ ਪਿਆਸਾ।
ਮੈਂ ਛਾੜ ਕੋਈ ਅਵਰ ਨ ਧਿਆਉ,
ਜੋ ਬਰ ਚਾਹੋ ਸੋ ਤੁਮ ਤੇ ਪਾਉ।
ਸੇਵਕ ਸਿੱਖ ਹਮਾਰੇ ਤਾਰੀਐ,
ਚੁਨ ਚੁਨ ਸ਼ਤਰ ਹਮਾਰੇ ਮਾਰੀਐ।
ਆਪ ਹਾਥ ਦੇ ਮੁਝੇ ਅਬਰੀਐ,
ਮਰਨ ਕਾਲ ਕਾ ਤਰਾਸ ਨਿਵਰੀਐ।
ਜੋ ਸਦਾ ਹਮਾਰੇ ਪੱਛਾ, ਓਏ।
ਸ੍ਰੀ ਅਸਤੁ ਜੋ ਕਰਿਓ। ਆਂਦੇ ਇੱਧਰ ਸੰਘਾ ਸਾਹਿਬ ਨੂੰ ਸਰੋਪੇ ਪੈ ਚੁੱਕੇ ਆ, ਤਿਆਰੀ ਹੋ ਗਈ ਪੂਰੀ, ਪ੍ਰੋਗਰਾਮ ਤੇ ਪਹੁੰਚਣ ਵਾਲੇ ਹੁਣ।
ਆ ਦੇਖੋ ਬਾਬਾ ਜੀ।
ਜਿੰਦ ਕੌਰ ਪਿੱਛੇ ਜਾ ਬੈਠੀ ਆ। ਜਿੰਦ ਕੌਰ, ਹੈਲੋ, ਕਿੱਦਾਂ ਸੁਸਤ ਜਿਹੀ ਹੋਈ ਆ? ਪਹੁੰਚ ਗਏ ਆ ਜੀ ਪ੍ਰੋਗਰਾਮ ਤੇ। ਵੇਖੋ, ਇਹ ਵੀ ਜਗ੍ਹਾ ਤੇ ਹੁੰਦੇ ਆ ਸਥਾਨ ਜਿਹੜੇ ਲੋਕੇ ਛਿਪੇ ਹੁੰਦੇ ਕਈ।
ਹਾਂ।
ਸੰਘਾ ਸਾਹਿਬ ਹੋਣਾ, ਸੰਗਤ ਆਈ ਜਾਂਦੀ ਆ।
ਸਾਹਿਬ ਕਹਿੰਦੇ ਚੁੱਪ ਨੇ, ਕਿਹੜੀ ਗੱਲੋਂ? ਕਿਸੇ ਗੱਲੋਂ ਨੇ।
ਕਿਉਂਕਿ ਪਹੁੰਚ ਗਏ ਆ ਤਾਂ।
ਹੁਣ ਸੰਗ ਸਾਰੇ ਬੀ ਸੀਰੀਅਸ ਹੋ ਜਾਓ। ਐਦਾਂ ਕਰੋ ਵੀ ਸੰਘਾ ਸਾਨੂੰ ਨਹੀਂ ਜਾਣਦਾ, ਅਸੀਂ ਸੰਘੇ ਨੂੰ
ਸੰਗਤ ਸੰਗਤ ਦੀਆਂ ਬੱਸਾਂ ਐਦਾਂ ਨਾ ਸੰਗਤ, ਓਏ ਚੁੱਪ। ਸੰਗਤ ਦੇ ਆਉਣ ਜਾਣ ਲਈ ਬੱਸਾਂ ਦਾ ਪ੍ਰਬੰਧ ਤੇ ਇਦਾਂ ਹੀ ਨਾ ਕਿ ਬੱਸਾਂ ਫਿਰ ਦੂਰੋਂ ਦੂਰੋਂ ਸੰਗਤ ਆਉਂਦੀ ਆ।
ਆਦੇ ਕੱਚੇ ਦੇ ਬਗਲੇ ਬੰਨੇ ਆ ਗਏ। ਹਾਂ, ਨਹੀਂ, ਇੱਧਰ ਇੱਧਰ ਇੱਧਰ, ਜਿੱਧਰ ਉਹ ਗਰਾਜ ਆ।
ਦੁਨੀਆ ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ, ਭਾਵੇਂ ਸੈਂਕੜੇ ਪਾਈ ਬੈਠੇ ਧੂੜੀਆਂ, ਕੌਣ ਕਰੂ।
ਦਸ਼ਮੇਸ਼ ਰੀਸਾਂ ਤੇਰੀਆਂ।
ਲੱਗੀ ਵੇਖੀ, ਹੈਰਾਨ ਰਹਿ ਗਿਆ। ਦਰਸ਼ਨ ਕਰਕੇ ਵਾਪਸ ਮੁੜਿਆ। ਥੋੜੇ ਚਿਰ ਨੂੰ ਇਹਨੇ ਪੁੱਤ ਨੂੰ ਵਿਆਹੁਣ ਜਾਣਾ ਸੀ। ਹੁਣ ਸੋਚਦਾ, ਜਿਹੜੀਆਂ ਚੀਜ਼ਾਂ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਅੰਦਰ ਸ਼ੋਭਾ ਪਾਉਂਦੀਆਂ, ਕਾਸ਼ ਮੇਰੇ ਕੋਲ ਆਉਣ।
ਹੱਥ ਜੋੜ ਕੇ ਦਾਸ ਅਰਦਾਸ ਕਰਦੇ।
ਖਿੱਚ ਲੈ, ਖਿੱਚ ਲੈ।
ਅੰਕਲ, ਤੁਸੀਂ ਖੜੇ ਜਾ ਕੇ ਚੱਲ ਜਾਓ।
ਕਾਕੇ ਨਾਲ ਖੜਨਾ ਵਾ?
ਆਇਆ ਨਹੀਂ ਪਰਨਾ ਜੀ।
ਚਲੋ, ਮੈਂ ਦੇ ਪ੍ਰੋਗਰਾਮਾਂ ਦੀਆਂ ਟੈਨਸ਼ਨਾਂ ਤੋਂ ਫ੍ਰੀ ਹੋ ਕੇ ਭਾਊ ਹੁਣੀ ਲੰਮੇ ਪੈ ਗਏ ਆਣ ਕੇ ਹੁਣ।
ਵਾਹਿਗੁਰੂ।
ਹਨਾ ਭਾਊ ਜੀ, ਕਿੱਦਾਂ ਫਿਰ? ਚੜ੍ਹਦੀ ਕਲਾ। ਕਿੱਦਾਂ ਦਾ ਰਿਹਾ ਪ੍ਰੋਗਰਾਮ?
ਬਹੁਤ ਵਧੀਆ।
ਸਾਡੇ ਰਿਵਿਊ ਦੋ, ਧੱਕੇ ਨਾ ਭਾਵੇਂ ਸਹੀ ਕਹੋ ਸਾਨੂੰ, ਪਰ ਕਹੋ।
ਨਹੀਂ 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 ਬਹੁਤ ਵਧੀਆ ਭਾਜੀ ਰਹੇ ਆ ਜੀ। ਕੱਲ੍ਹ ਹੀ ਧੱਕੇ ਨਾਲ ਕਹਿਣਾ ਆਪਾਂ, ਬੜੀਆਂ ਸੰਗਤਾਂ ਦੀਆਂ, ਦੋ ਹਜ਼ਾਰ ਪਲੱਸ ਸੰਗਤਾਂ ਸੀਗੀਆਂ ਤੇ ਦਸ ਪੰਦਰਾਂ ਵੱਡੀਆਂ ਬੱਸਾਂ ਤੇ ਬਾਕੀ ਲੋਕੀ ਆਪਣੇ ਕਾਰਾਂ ਦੇ ਵਿੱਚ ਆਏ ਆ।
ਬੱਸਾਂ ਸੰਘਾ ਸਾਹਿਬ ਹੋਣਾ
ਤੇ ਢਾਈ ਟਰਾ ਢਾਈ ਘੰਟੇ ਦਾ ਪ੍ਰੋਗਰਾਮ ਲਾਇਆ ਤੇ ਸਾਢੇ ਗਿਆਰਾਂ ਤੋਂ ਵਜੇ ਤੋਂ ਲੱਗ ਕੇ ਦੋ ਵਜੇ ਤੱਕ ਪ੍ਰੋਗਰਾਮ ਚੱਲਿਆ ਜੀ। ਬਹੁਤ ਵਧੀਆ ਪ੍ਰਸੰਗ ਸੁਣਾਏ ਭੈਣ ਦਲੇਰ ਕੌਰ ਨਾਲ ਤੇ ਪੂਰਾ ਜਥੇ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ।
ਜੈ ਜੈਕਾਰ ਹੋਈ।
ਦੁਬਈ ਆਇਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ ਜੀ। ਚੜ੍ਹਦੀ ਕਲਾ ਮਾਲਕ ਗੁਰੂ ਰਾਮਦਾਸ ਕਰੇ ਜੀ। ਵਾਹਿਗੁਰੂ।
ਅਸੀਂ ਆਸ ਕਰਦੇ ਸਾਨੂੰ ਫਿਰ ਗਾਂਹ ਤੋਂ ਸੱਦਣਗੇ ਹੀ।
ਜ਼ਰੂਰ ਜੀ, ਜ਼ਰੂਰ।
ਆਪੇ ਕਹੀਏ।
ਅਸੀਂ ਹੁਣੇ ਕਹਿਤਾ ਜੀ, ਅਸੀਂ ਮੌਸਮ ਦੇਖ ਕੇ ਥੋੜਾ ਕਿ ਨਾ ਇੱਥੇ ਗਰਮੀ ਦਾ ਹੁੰਦਾ ਤੇ ਅਸੀਂ ਮੌਸਮ ਦੇਖ ਕੇ ਨਾ ਫਿਰ ਪੰਡਾਲ ਖੁੱਲੀ ਜਗ੍ਹਾ 'ਚ ਲਾਇਆ ਕਰਨਾ। ਐਤਕੀ ਥੋੜਾ ਪੰਡਾਲ ਦੁੱਖੋਂ ਥੋੜਾ ਸਾਨੂੰ ਦਿੱਕਤਾਂ ਆਈਆਂ ਤੇ ਫਿਰ ਵੀ ਗੁਰੂ ਰਾਮਦਾਸ ਨੇ ਆਪ ਹੱਥ ਰੱਖ ਕੇ ਜੀ ਸੇਵਾਵਾਂ ਲਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਇੱਧਰ ਜਿੰਦ ਕੌਰ ਨੂੰ ਗਿਫਟ ਮਿਲਿਆ। ਜਿੰਦ ਕੌਰ ਵਿਖਾਈ ਕਾਕਾ।
ਇਧਰ ਆ ਭੀੜ ਵੀ ਚਾਹ ਬਣਾ।
ਚਾਹ ਲਿਆ, ਸ਼ੂਗਰ ਆ। ਚਾਹ ਆਈ ਸਵੇਰ ਦੀ, ਰਿੱਝ ਨੇ ਧਰੀ, ਹੁਣ ਮਿਲੀ। ਹੁਣ ਚੱਲੂਗੀ ਗੇਮ। ਇਹ ਤੇ ਚੱਲੇ ਘੁੰਮਣ ਫਿਰਨ, ਮੈਂ ਤੇ ਜਿੰਦ ਘਰੇ।
ਥੱਲੇ ਫੱਟਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹੋ
ਅਸੀਂ ਠੀਕ ਠਾਕ, ਉਮੀਦ ਕਰਦੇ ਤੁਸੀਂ ਵੀ ਠੀਕ ਠਾਕ ਹੋਵੋਗੇ।
ਕੀ ਆ? ਮਾਮਾ ਉਧਰ ਆ, ਉਹ ਵੀ ਆਉਂਦੇ ਥੱਲੇ।
ਉਹਨੂੰ ਸਾਰੇ ਹੀ ਚਾਹੀਦੇ, ਮਾਮੇ ਵੀ ਚਾਹੀਦੇ ਆ, ਨੈਣਾ ਵੀ ਚਾਹੀਦੀ ਆ। ਮਾਸੀ ਨਹੀਂ ਕਹਿਣਾ ਹੁੰਦਾ ਉਹਨੂੰ, ਕਿਉਂਕਿ ਨੈਣਾ। ਹਾਏ ਹਾਏ, ਨਕਲੀ ਰੋਣਾ।
ਚਲੋ ਪਹੁੰਚ ਗਿਆ ਜੋ ਬਾਹਰ, ਉਹ ਬਾਹਰ।
ਆਪਾਂ ਅੱਜ ਵਾਪਸੀ ਕੀਤੀ ਹੋਈ ਆ। ਚਲੋ ਜੁੜੇ ਰਹੋ ਵਲੌਗ ਨਾਲ। ਮੈਂ ਸਿੰਘ ਸਾਹਿਬ ਦੇ ਫੋਨ 'ਚ ਸ਼ੂਟ ਕਰਦੀ ਕਿਉਂਕਿ ਮੇਰਾ ਤੇ ਪੂਰਾ ਭਰਿਆ ਪਿਆ।
ਜਿੰਦ ਨਾ।
ਚਲੋ ਟੈਂਡਣੇ।
ਲਓ ਜੀ, ਹੁਣ ਚਾਲੇ ਵੱਜਣ ਲੱਗੇ ਆ। ਜਿੰਦ ਕਰ ਸਮਾਨ ਸਾਰਾ ਰੱਖ ਲਿਆ। ਚਲੋ ਮੰਮਾ ਕੋ ਬਾਏ ਬਾਏ ਕਰ ਦੋ ਹੋਟਲ ਨੂੰ।
ਇੱਧਰ ਦੇਖ ਦਲੇਰ, ਪਿੱਛੇ ਨੂੰ ਮੁੜ ਕੇ।
ਇੱਧਰ ਚੱਲ ਪਏ ਆ ਵਾਪਸੀ ਨੂੰ ਹੁਣ। Daler Kaur, ਵਲੌਗ ਕੰਟੀਨਿਊ ਹੋ ਰਿਹਾ ਇੱਧਰ, ਦੇਖੋ ਮਾੜਾ ਜਿਹਾ।
ਹਾਂਜੀ। ਹਾਂਜੀ ਹਾਂਜੀ ਕਿਵੇਂ?
ਬਿਲਕੁਲ।
ਨੋ ਲਾਉਣਾ ਬੁੱਬੂ।
ਹੈਂ?
ਓ ਜਿੰਦ ਮਾਊ ਬਣਿਆ, ਬਾਂਹ ਵਿਖਾਓ।
ਆ ਬਾਂਹ ਤੇ ਵੀ ਦਿਖਾ।
ਹਾਂ, ਇੱਕ ਵਜੇ ਤਾਂ ਚਾਹੀਦਾ, ਢਾਈ ਘੰਟੇ ਪਹਿਲਾਂ ਚਾਹੀਦੇ ਆ
ਵਾਹ ਵਾਹ, ਬਾਂਹ ਤੇ ਵੀ ਮਾਊ, ਸਾਰੇ ਮਾਊ ਮਾਊ।
ਮਾਊ ਆ ਜਿੰਦੂ।
ਨਾ। ਉਦਾਂ ਪਹਿਲੀ ਵਾਰੀ ਬਾਜੀ ਹੋਵੇ ਨਾ।
ਇਹ ਕਿਹੜਾ ਲੈਂਦੇ ਆ ਗੰਦਾ। ਉੱਥੋਂ ਤੁਰੇ ਆ, ਫਲਾਈਟ ਤੇ ਬਹਿਣ ਤੋਂ ਪਹਿਲਾਂ ਪਹਿਲਾਂ ਤੇ ਜਲ ਪਾਣੀ ਛਕਾ ਦਈਏ। ਜਿੰਦ ਕੌਰ ਦਾ ਰੋਣਾ ਚੱਲਣ ਦਿਆ ਇੱਧਰ।
ਮੈਂ ਪਾਈ ਕੁੱਤਾ ਕਰ ਲਗਾ, ਪਾਈਨਐਪਲ ਫੇਵਰੇਟ ਆ।
ਬਸ ਠੀਕ ਆ, ਸੁੱਟੀ ਜਾਓ ਥੱਲੇ। ਬਾਅਦ ਜਾਂਦਾ ਮੈਂ ਛਕਣਾ ਨਹੀਂ ਕੋਈ, ਭੁੱਖਾ ਸਾਧੂ ਭੁੱਖਾ ਹੀ ਰਹਿਣਾ।
ਤੁਹਾਡਾ ਗਲਾਸ ਆ।
ਪੀਸ ਕਰੋ ਪਾਪਾ ਨੂੰ।
ਇਧਰ ਮਸਲਾ ਬਣ ਗਿਆ ਏਅਰਪੋਰਟ ਤੇ। ਕੁੜੀ ਮੈਨੂੰ ਆਖੀ ਜਾਂਦੀ ਮੇਰੇ ਵੱਲ ਆ ਤੇ ਮੈਂ ਉਹਨੂੰ ਆਖੀ ਨਾ ਮੇਰੇ ਵੱਲ। ਜਿੰਦ ਕੌਰ ਆ ਜਾ ਇੱਧਰ।
ਜਿੰਦ ਕੌਰ, ਪੀਸ ਕਹਿ ਦੋ, ਪੀਸ। ਪਾਪਾ ਆ ਜਾਓ। ਇੱਧਰ ਦੇਖੋ ਪੁੱਤ, ਪੀਸ ਕਹਿ ਦੋ, ਪੀਸ।
ਨਾ ਸਾਫ ਸਫਾਈ ਚੱਲਣ ਦੀ। ਲਓ ਜੀ, ਫਾਈਨਲੀ ਬੋਰਡਿੰਗ ਹੋ ਗਈ ਆ ਤੇ ਚੱਲੇ ਆ ਹੁਣ ਜਹਾਜ਼ 'ਚ। ਸਾਰੇ ਲਾ ਲਈ ਜਾਂਦੇ ਜਿੰਨਾ ਕਿ ਨੈਟ ਚੱਲਣ ਦਾ, ਛੇਤੀ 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 ਛੇਤੀ। ਪਾਵਰ ਬੈਂਕ ਕਿੱਥੇ ਜਿੰਦ ਦੇ ਕਾਰਡ? ਇੱਧਰ ਵੇਖੋ ਆ, ਭਰ ਭਰ ਕੇ ਮੈਗੀ ਦੇ ਕੱਪ ਖਾਦੇ ਕਿੱਦਾਂ। ਜਸਪਾਲ, ਥੋੜਾ ਖਾ ਲਿਆ ਕਰ।
ਆਹ ਦੇਖੀ ਉੱਧਰ ਸੌਂ ਗਈ।
ਉਹਨੇ ਤਾਂ ਇੱਕ ਹੀ ਖਾਦਾ, ਉਹਨੇ ਵਿਖਾਇਆ ਰੱਖਤਾ ਵਾ। ਰੱਖ ਦੋ ਦੋ ਆ।
ਓ ਹੋ ਹੋ ਹੋ, ਕੋਈ ਨੀ, ਹੁਣ ਮੈਂ ਵਲੌਗ ਆਪਣੇ ਫੋਨ 'ਚ ਬਣਾਇਆ ਕਰੂੰ।
ਇੱਕ ਮਿੰਟ, ਗਾਂ ਲਿਆ ਗਲਾਸ ਚ ਗਲਾਸ ਵਿਖਾ ਕਿੰਨੇ ਆ
ਇਹ ਕੀ ਗੱਲ ਕੀ?
ਗਲਾਸ ਚ, ਕਿੰਨੇ ਗਲਾਸ ਆ ਉਹ ਵਿਖਾ।
ਆ ਮੇਰੇ ਖਾਤੀ ਹੈ ਸਾਰੀ।
ਤਿੰਨ ਚਾਰ ਕੱਪ ਕਾਫੀ ਦੇ ਪੀ ਗਈ ਆ ਤੇ ਦੋ ਮੈਗੀ ਦੇ ਖਾ ਗਈ ਆ।
ਉਹ ਦੇਖੋ ਉੱਧਰ ਦੁਕਾਨ ਆਉਣ ਦੇ।
ਇਧਰ ਜਿੰਦ ਕੌਰ ਨਾ ਪਤਾ ਹੀ ਨਹੀਂ ਕੀ ਕਰਦੀ ਫਿਰਦੀ ਆ, ਕਦੀ ਮਾਮੇ ਕੇ ਜਾਂਦੀ, ਕਦੀ ਕਿਸੇ ਬੰਨੇ ਜਾਂਦੀ ਆ। ਜਿੰਦਿਆ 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 ਜਿੰਦਿਆ, ਕੀ ਆ? ਮਾਊ ਕਿੱਥੇ ਆ?
में आपका स्वागत है।
ਪਹੁੰਚ ਗਏ, ਫਾਈਨਲ ਅਰਾਈਵਲ ਹੋ ਚੁੱਕੇ हैं।
आपसे निवेदन है, द्वार खुलने के बाद कृपया विंडो
ਜਿੰਦ ਕੌਰ ਸੁੱਤੀ ਸੀ, ਹੁਣ ਬਸ ਪਹੁੰਚਾਂਗੇ। ਕੀ ਆ ਇਹ? ਜਾਜੂ ਵੇਖੋ ਭੱਜੇ ਛੇਤੀ ਛੇਤੀ ਇਮੀਗ੍ਰੇਸ਼ਨ ਕਰਾ ਲਈਏ ਪਹਿਲਾਂ ਪਹਿਲਾਂ, ਸੌਖੇ ਫ੍ਰੀ ਹੋ ਜਾਈਦਾ। ਮਾੜਾ ਮੋਟਾ ਕੋਈ ਬੋਰਡ ਦਾ ਉਹਨੂੰ ਜਗ੍ਹਾ ਛੱਡ ਦੇਣੀ ਚਾਹੀਦੀ ਆ। ਹਰ ਕੇ ਥਾਂ ਤੇ ਬੋਰਡ, ਹਰ ਕੇ ਥਾਂ ਤੇ ਬੋਰਡ, ਅੰਦਰ ਵੀ ਬਾਹਰ ਵੀ। ਵੇਖ ਲਓ ਆਮ ਆਦਮੀ। ਲਓ ਜੀ ਅਸੀਂ ਲਓ ਜੀ ਅਸੀਂ ਗੁਰੂ ਰਾਮਦਾਸ ਮਹਾਰਾਜ ਦੀ ਪਾਵਨ ਨਗਰੀ ਅੰਮ੍ਰਿਤਸਰ ਸਾਹਿਬ ਪਹੁੰਚ ਚੁੱਕੇ ਹਾਂ। ਜਿੰਦ ਆ ਜਾ।
ਲੋ ਬਈ, ਆਪਾਂ ਹੁਣ ਫੈਮਿਲੀ ਨਾਲ ਬਹਿ ਗਏ।
ਤੇ ਜਕਾਰੇ ਵਾਲੀ,
ਸੀਟ ਆਪਾਂ ਅਗਲੀ ਨਹੀਂ ਜੇ ਛੱਡਣੀ ਕਦੇ ਜਾਂ ਮੁਸੀਬਤ ਹੋਵੇ ਤੇ।
ਮੈਂ ਆਪਦੀ ਸੀਟ ਤੇ ਆ ਗਿਆ।
ਹਾਂ, ਸਿੰਘ ਸਾਹਿਬ ਨੇ ਵੀ ਲਾ ਲਏ ਹੁਣ ਖੋਪੇ
ਜਕਾਰੇ ਜਕਾਰੇ ਵਾਲੀ।
ਸੰਤੁਸ਼ਟੀ ਹੋ ਗਈ, ਸੰਤੁਸ਼ਟੀ ਹੋ ਗਈ ਇੱਥੇ ਆ ਕੇ।
ਹੈ। ਐਨਕਾਂ ਉਧਰ ਦੀਆਂ ਮਿਸ ਕਰਦੇ ਸੀ, ਕਹਿੰਦੇ ਕਿ ਹਨਾ ਮੈਂ ਸਿਰ
ਮੇਰਾ ਸਿਰ ਬਹੁਤ ਪੀੜ ਹੁੰਦਾ ਰਿਹਾ ਸੀ।
ਤੂੰ ਲੈ ਕੇ ਕਾਹਤੋਂ ਨਹੀਂ ਗਿਆ ਸੀ?
ਏਦਾਂ ਕਰਦਾ ਸੀ ਤੇ
ਆ ਮਾਈ ਸ਼੍ਰੀਮਤੀ ਜੀ ਕਹਿੰਦੇ ਸੀ ਕਿ ਨਹੀਂ
ਹੁਕਮ ਕੀਤਾ ਸੀ।
ਹੁਕਮ ਕੀਤਾ ਸੀ ਉਹ ਵਿਚਾਰੇ ਨੂੰ ਭਾਵੇਂ।
ਕੰਨ ਤਰਸ ਗਏ ਹਾਰਨ ਸੁਣਨ ਨੂੰ, ਹਾਰਨ ਸੁਣ ਸੁਣ ਨਿਆਰੇ ਆਉਂਦੇ ਹੁਣ।
ਹਾਂ, ਸੁਣਨ ਨੂੰ ਛੱਡੋ, ਮੈਨੂੰ ਇੱਥੇ ਡਰ ਲੱਗੀ ਜਾਂਦਾ ਵਾ। ਐਦਾਂ ਨਹੀਂ, ਮਤਲਬ ਮੈਂ ਇਹਨਾਂ ਨੂੰ ਕਿਹਾ, ਮੈਂ ਹੱਸਦੀ ਸੀਗੀ, ਚਲੋ ਗਏ ਤਾਂ ਇੱਥੋਂ ਹੀ ਆ, ਉਦਾਂ ਵੀ ਤੁਹਾਨੂੰ ਮੈਂ ਸ਼ੇਅਰ ਕਰਦੀ ਰਹਿੰਦੀ ਆ ਵੀ ਹਾਂ ਵੀ ਇੱਥੇ
ਟੁੱਟੇ ਰਾਹ ਵੇਖਣ ਨੂੰ ਤਰਸੇ ਪਏ ਸੀ।
ਕਾਲਾ ਐਲਬਮ ਤਾਂ ਨਹੀਂ ਆਇਆ ਉੱਥੇ ਗਿਆ ਸੀ?
ਆਪਣਾ ਕੋਈ ਸਖਤ ਰੂਲ ਨਹੀਂ।
ਹਾਂ ਬਈ।
ਹਾਂਜੀ।
ਇਹ ਨਾ ਇੰਡੀਕੇਟਰ ਦੇ ਕੇ ਨਾ
ਹਾਂ ਤੂੰ
ਹਾਂਜੀ,
ਲਾਈਨ ਚੇਂਜ ਕਰਨ ਲੱਗੇ।
ਉੱਥੇ ਕਾਲਾ ਐਲਬਮ ਸਹੀ ਰਿਹਾ।
ਹਾਂ ਹਾਂ ਬਿਲਕੁਲ।
ਉਹ ਕੌਣ?
ਉਹ ਤੈਨੂੰ ਨੀ ਪਤਾ, ਤੂੰ ਜਾਣਦੀ ਨਹੀਂ ਹੋਣੀ।
ਕਾਲਾ ਹੀ ਲੋਕ ਹੀ ਹੈ, ਬਾਬਾ ਕੋਈ ਮਜ਼ਾਕ ਕਰਨ ਡਿਆ।
ਹਾਂ,
ਕਿੱਦਾਂ?
ਲੋ ਟੈਂ ਟੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟਨ ਕੋਟ ਸ਼ੁਕਰਾਨਾ ਮਹਾਰਾਜ ਜੀ, ਕਿਰਪਾ ਰੱਖਿਓ ਆਪ ਜੀ ਦਾ ਆਸਰਾ।